ਨਵ ਵਾਲ ਖੋਲ ਕੇ ਰੱਖ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ 2-3 ਦਿਨਾਂ ਤੋਂ ਲਗਾਤਾਰ ਜਿਹੜੀ ਆਪਣੀ ਵਲੌਗ ਦੀ ਜਿਹੜੀ ਸਟਾਰਟਿੰਗ ਆਪਾਂ ਲੇਟ ਕਰ ਰਹੇ ਹਾਂ, ਕਿਉਂਕਿ ਰੋਜ਼ ਰੋਜ਼ ਕੀ ਹਨਾ ਵੀ ਉਹੀ ਕੰਮ ਕਾਰ ਆ ਖੇਤਾਂ ਦਾ ਕਰਕੇ ਨਾ, ਜਿਹੜੇ ਸੁਬਾਹ ਸੁਬਾਹ ਕੰਮਾਂ ਦੇ ਬਹੁਤ ਜ਼ਿਆਦਾ ਝਮੇਲੇ ਪੈਂਦੇ ਆ। ਫਿਰ ਤਾਂ ਕਰਕੇ ਮੈਨੂੰ ਐਂ ਹੁੰਦਾ, ਇੱਕ ਗਰਮੀ ਇੰਨੀ ਕੁ ਜ਼ਿਆਦਾ ਆ, ਰਾਤ ਤਾਂ ਸਮਾਂ ਦੀ ਆਪਣੀ ਹਨੇਰੀ ਆ ਗਈ ਸੀਗੀ, ਸਾਨੂੰ ਐਂ ਸੀ ਕਿ ਚਲੋ ਕੋਈ ਘੱਟੋ ਘੱਟ ਬੱਦਲਵਾਈ ਹੋਊਗੀ, ਪਰ ਨਹੀਂ, ਥੋੜ੍ਹਾ ਚਿਰ ਹਨੇਰੀ ਚੱਲੀ ਅੱਧਾ ਘੰਟਾ ਤੇ ਫਿਰ ਉਹੀ ਮੌਸਮ ਤੇ ਉਦਾਂ ਦਾ ਹੀ। ਅੱਜ ਤਾਂ ਪਤਾ ਨਹੀਂ ਕੱਲ੍ਹ ਵਾਲੀ ਗਰਮੀ ਆਪਾਂ ਭੁੱਲ ਜਾਂਦੇ, ਅੱਜ ਫਿਰ ਇੰਨੀ ਜ਼ਿਆਦਾ ਗਰਮੀ ਆ ਵੀ ਕਹਿਣ ਦੇ ਜਿਵੇਂ ਕਿ ਪਿਓਰ ਪੰਜਾਬੀ ਦੇ ਵਿੱਚ ਜਿਵੇਂ ਕਹਿਣੇ ਆ ਕਿ ਜਿਵੇਂ ਦੌਰੇ ਪੈਣ ਵਾਲੇ ਹੋਏ ਪਏ ਆ। ਮਸਾਂ ਸਾਰੇ ਕੰਮ ਕਾਰ ਨਿਬੇੜ ਕੇ ਹੁਣ ਫ੍ਰੀ ਹੋਈ ਸੀ, ਨਹਾ ਧੋ ਕੇ ਬੱਚਿਆਂ ਨੂੰ ਵੀ ਨਵਾਤਾ, ਬੱਚਿਆਂ ਦਾ ਜੇ ਸਿਰ ਰਹਿੰਦਾ ਵਾਹੁਣ ਵਾਲਾ। ਤੇ ਹੁਣ ਮੇਨ ਕੰਮ ਬਸ ਕੱਲਾ ਹੋ ਰਹਿ ਗਿਆ, ਬਾਹਰੋਂ ਕੱਪੜੇ ਲਾਹ ਕੇ ਲਿਆਉਣੀ ਆ ਮੈਂ। ਮੈਂ ਕਿਹਾ ਚਲੋ ਆਪਾਂ ਵਲੌਗ ਦੀ ਵੀ ਸਟਾਰਟਿੰਗ ਕਰਦੇ ਨੇ, ਵਿੱਚ ਵਿਚਾਲੇ ਸਾਰੇ ਕੰਮ ਉਵੇਂ ਹੀ ਰਹਿ ਜਾਂਦੇ ਆ। ਜੇ ਸੁਬਾਹ ਵਧੀਆ ਵਲੌਗ ਦੀ ਸਟਾਰਟਿੰਗ ਹੋ ਜੇ ਤਾਂ ਵਧੀਆ ਹੁੰਦਾ। ਬਸ ਆਹੀ ਵਿੱਚ ਹੀ ਰਹਿ ਗਿਆ ਕੰਮ ਕਾਰ। ਅੱਜ ਮੈਂ ਕੱਪੜੇ ਨਹੀਂ ਉਤਾਰੇ ਸੀ, ਨਹੀਂ ਤਾਂ ਮੈਂ ਪਹਿਲਾਂ ਉਤਾਰ ਕੇ ਰੱਖ ਦਿੰਦੀ ਸੀਗੀ। ਚਲ ਹੁਣ ਉਤਾਰ ਕੇ। ਮੈਨੂੰ ਸਾਰਿਆਂ ਤੋਂ ਔਖਾ ਕੰਮ ਆਹੀ ਲੱਗਦਾ, ਕੱਪੜੇ ਉਤਾਰਨੇ। ਝਾਕਿਆ ਨਹੀਂ ਜਾਂਦਾ, ਸੂਰਜ ਜਮਾਂ ਅੱਖਾਂ ਐ ਬੰਦ ਹੋ ਜਾਂਦੀਆਂ। ਉਹ ਵਾਲੇ ਕੱਪੜੇ ਆਪਾਂ ਲੇਟ ਹੀ ਧੋਤੇ ਆ। ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ।
ਬੈਲ ਆਈਕਨ ਵੀ ਦੱਬਿਆ ਕਰੋ ਪਲੀਜ਼।
ਹਾਂ, ਵੇਲੇ ਸਿੱਖ ਗਿਆ, ਦੱਬਿਆ ਕਰੋ, ਦਬਾਇਆ ਕਰੋ ਬੇਟੇ।
ਅਸੀਂ ਤਾਂ ਦੱਬਾ ਕਰਾ।
ਟਾਵਲ ਹਜੇ ਗਿੱਲੇ ਆ। ਚਾਹ ਪੀਓਗੇ? ਅੱਜ ਇਹ ਭੈਣ ਜੀ ਉੱਠੀਆਂ 9 ਵਜੇ ਸਹੀ।
ਹਾਂਜੀ।
ਮੈਂ ਆਖਿਆ ਅੱਜ ਇਹਨਾਂ ਨੂੰ ਉਠਾਉਂਦੀ ਨਹੀਂ ਮੈਂ, ਕਿਉਂਕਿ ਦਿਨੇ ਕਿਹੜਾ ਇਹਨਾਂ ਨੇ ਸੌਣਾ ਹੁੰਦਾ।
ਮੰਮਾ ਜੀ, ਅਸੀਂ ਤਾਂ ਪਹਿਲੇ ਹੀ ਉੱਠ ਕੇ ਪੈ ਗਏ ਸੀ।
ਹਾਂ, ਤੇ ਮੈਂ ਤਾਂ 9 ਵਜੇ ਗਈ ਆ ਨਾ ਅੰਦਰ। ਚੱਲ ਪੁੱਤ, ਮੈਂ ਗੇਟ ਬੰਦ ਕਰਦਾ, ਮੱਖੀਆਂ ਆਉਣਗੀਆਂ। ਚਲ ਮੈਂ ਇੱਧਰਲੇ ਰੂਮ 'ਚ ਸੁੱਕਣੇ ਪਾਇਆ, ਤੁਸੀਂ ਬੈਠ ਜਾਓ ਇੱਥੇ।
ਠੀਕ ਹੈ। ਕੀ ਸੀਗਾ?
ਚਲੋ ਜੀ, ਬਣਾਈਏ ਚਾਹ। ਭੱਜ ਵੀ ਗਈਆਂ ਹੋ, ਭੱਜ ਵੀ ਗਈਆਂ ਕਿ ਮੰਮਾ ਚਾਹ ਨਾਲ ਕੁਝ ਖਾਣ ਨੂੰ ਲੈ ਕੇ ਦੀ। ਮੈਂ ਕਿਹਾ ਇੱਥੇ ਕਿਹੜਾ ਕੜਾਹੀ ਚੜੀ ਆ ਕਿ ਪਕੌੜੇ ਪਏ ਆ। ਬਿਸਕੁਟ ਵੀ ਨਵੇੜਦੇ ਸਾਰੇ। ਸਬਜ਼ੀ ਵਾਲੇ ਪਕੌੜੇ ਮੰਮਾ ਉਹੀ ਲਿਆ ਕੇ ਦੇਈ, ਉਹਨਾਂ 'ਚ ਨਮਕੀਨ ਜਿਹਾ ਪਾਇਆ ਹੁੰਦਾ ਨਾ, ਟੇਸਟੀ ਲੱਗਦੇ ਆ। ਹਾਂਜੀ,
ਆਹ ਵਾਲੇ ਪਕੌੜੇ ਕਹਿੰਦਾ।
ਮੈਨੂੰ ਪਤਾ ਲੱਗ ਗਿਆ ਫਿਰ ਇਹ ਤਾਂ ਸਬਜ਼ੀ ਵਾਲੇ ਨੇ।
ਹਾਂ ਤੇ ਡੈਡੀ,
ਇਹਦੇ 'ਚ ਸਾਡੇ ਖਾਣ ਪੀਣ ਵਾਲਾ ਸਮਾਨ ਹੀ ਹੁੰਦਾ। ਹਾਏ ਤੈਨੂੰ ਗਰਮੀ ਨਹੀਂ ਆਉਂਦੀ? ਬਾਲ ਖੁੱਲੇ। ਚੱਲ ਮੈਂ ਅੱਜ ਦੋ ਗੁੱਤਾਂ ਕਰੂੰ, ਮੈਂ ਤੇਰੇ ਅੱਜ ਇੱਕ ਗੁੱਤ ਨਹੀਂ ਕਰਨੀ ਹੈਗੀ ਗੀ।
ਮੈਨੂੰ ਕੌਲੀ ਦੇ, ਕੌਲੀ।
ਵਾਧੂ ਪਏ ਆ।
ਟਿਕ ਜਾਓ ਹੁਣ, ਮੈਂ ਆਪਦਾ ਨਾ ਅੱਜ ਮੈਂ ਰੈਸਟ ਕਰਦੀ ਨੀ। ਪਹਿਲਾਂ ਮੈਂ ਆਪਦੀ ਉਹ ਵਾਲੀ ਸਟਿਚ ਕਰਕੇ ਕਿਸੇ ਦੀ ਬਾਟਮ ਆਪਾਂ ਫੜਾਉਣੀ ਆ, ਉਹ ਕਰਕੇ ਸਟਿਚ ਤੇ ਫੇਰ ਹੀ ਮੈਂ ਰੈਸਟ ਕਰੂੰ। ਅੱਜ ਚਾਹ ਪੀ ਕੇ ਬਸ ਮਸ਼ੀਨ ਹੀ ਡਾਹ ਲੈਣੀ ਆ।
ਮੇਰੀ ਵਰਗਾ ਟਾਈਮ।
ਦੁਪਹਿਰ ਦੇ 2 ਵਜੇ ਨੇ ਕਿ ਸਾਨੂੰ ਮੈਗੀ ਹੀ ਚਾਹੀਦੀ ਹੈ ਵੀ ਘਰੇ ਮੈਗੀ ਹੈ ਜਿਹੜੀ।
ਮੰਮੀ, ਇਹਦੇ ਨਾਲ ਕੋਈ ਮੈਗੀ ਬਣਾਉਂਦਾ ਹੁੰਦਾ?
ਬਈ ਘਰੇ ਮੈਗੀ ਖਤਮ ਹੋਈ ਪਈ ਆ, ਮੈਂ ਤਾਂ ਆਹੀ ਸੇਵੀਆਂ ਦੀ ਬਣਾ ਕੇ ਲਊਂਗੀ।
ਕੀ?
ਇਹ ਵੀ ਮੈਦੇ ਦੀਆਂ ਹੀ ਐ ਸੇਵੀਆਂ।
ਉਹਦੇ ਵਰਗੇ ਹੀ ਬਣਦੀਆਂ?
ਹਾਂ, ਉਹਦੇ ਵਰਗੀਆਂ ਬਣਨਗੀਆਂ।
ਫੇਰ ਠੀਕ ਹੈ, ਮੈਨੂੰ ਲੱਗਦਾ ਦੁੱਧ ਵਾਲੀਆਂ ਬਣਾਉਂਦੇ ਆ।
ਦੁੱਧ ਵਾਲੀਆਂ ਨਹੀਂ ਬਣਾਉਂਦੀ ਗੀ, ਇਹੀ ਪਿਆਜ਼ ਤੇ ਆਲੂ ਪਾ ਕੇ ਵਿੱਚ ਤੜਕਾ ਲਾ ਕੇ, ਮੈਗੀ ਮਸਾਲਾ ਪਿਆ ਗਾ, ਉਹ ਪਾ ਕੇ ਤੇ ਸੋਨੂੰ ਉਹ ਕਰ ਦੂੰਗੀ ਮੈਂ। ਇੱਕ ਪਾਸੇ ਸੋਡਾ ਖਾਣਾ ਦਾਣਾ ਬਣਾਈ ਜਾਂਦੀ ਆ, ਦੂਜੇ ਪਾਸੇ ਮੈਂ ਗਾਈਆਂ ਨੂੰ ਲੇਟੀਆਂ ਚਾਰ ਕੇ ਆਉਣੀਆਂ ਗਾ। ਅੱਜ ਲੇਟ ਹੋ ਗਈ, 2 ਵੱਜ ਗਏ। ਦੱਸੋ, ਉਹ ਵੀ ਝਾਕੀ ਜਾਂਦੀਆਂ ਵੀ ਅੱਜ ਆਈ ਨਹੀਂ ਹੈਗੀ ਰਮਨ ਕੌਰ ਲੇਟੀਆਂ ਲੈ ਕੇ ਸਾਡੇ ਵਾਸਤੇ। ਚੰਗੀ ਭਲੀ ਰੋਟੀ ਬਣਾਈ ਸੀਗੀ ਤੁਹਾਡੇ ਵਾਸਤੇ। ਹਾਏ ਨੰਗੇ ਪੈਰੀਂ ਤੂੰ ਮਰ ਜੇਂਗੀ। ਮੈਂ ਕਹੀ ਜਾਂਦੀ ਸੀ ਅੱਜ, ਮੈਂ ਕਿਹਾ ਪਤਾ ਨਹੀਂ 23 ਤਰੀਕ ਹੋ ਗਈ ਕਿ 24 ਹੋ ਗਈ। ਜਦੋਂ ਮੈਂ ਦੇਖਿਆ ਧਿਆਨ ਨਾਲ, ਤਰੀਕ ਹੋ ਗਈ 25। ਦਿਨ ਤਾਂ ਭੱਜੇ ਹੀ ਤੁਰੇ ਜਾਂਦੇ ਹੁਣ। ਉਧਰੋਂ ਕੋਈ ਮੌਸਮ ਚੇਂਜ ਹੋਣ ਦਾ ਕੋਈ ਵੀ ਚਾਂਸ ਨਹੀਂ, ਪਤਾ ਨਹੀਂ ਕਿੱਦਾਂ ਕੋਈ ਮਾੜਾ ਮੋਟਾ ਕੋਈ ਮੌਸਮ ਚੇਂਜ ਹੋਊਗਾ। ਦਿਨੋਂ ਦਿਨ ਗਰਮੀ ਵੱਧਦੀ ਤੁਰੀ ਜਾਂਦੀ ਹੈ, ਵੱਧਦੀ ਤੁਰੀ ਜਾਂਦੀ ਹੈ। ਮੈਂ ਵੀ ਨਾ ਇੱਕ ਭੈਣ ਦੇ ਦੇਖਿਆ ਸੀਗਾ, ਉਹਨਾਂ ਨੇ ਆਹ ਵਾਲੀਆਂ ਸੇਵੀਆਂ ਨੂੰ ਲਾ ਕੇ ਤੜਕਾ ਮੈਗੀ ਬਣ ਤਾਂ ਉਹੀ ਕੁਛ ਜਾਂਦਾ, ਦੁੱਧ ਪਾ ਲਓ ਤਾਂ ਮਿੱਠੀਆਂ ਬਣ ਜਾਣਗੀਆਂ, ਤੜਕਾ ਵਗੈਰਾ ਲਾ ਲੈਂਦੇ ਆ ਤੇ ਨਮਕੀਨ ਬਣ ਜਾਣੀ ਆ। ਹੁਣ ਸਿਖਰ ਦੁਪਹਿਰੇ ਕਿਹੜਾ ਦੁਕਾਨ ਤੇ ਜਾਵੇ, ਖਤਮ ਹੋਈਆਂ ਪਈਆਂ। ਜਦੋਂ ਮੈਗੀ ਤੇ ਪੈਕਟ ਘਰੇ ਪਏ ਹੁੰਦੇ, ਉਦੋਂ ਬਸ ਫਿਰ ਬਣਾਉਣ ਤੇ ਤਾਂ ਹੁੰਦਾ ਜਵਾਕਾਂ ਦਾ। ਬਸ ਚਲ ਇਹ ਬਿਰ ਜਾਣਗੇ, ਇਹਨਾਂ ਨੂੰ ਲਾ ਦਿੰਦੇ ਤੜਕਾ। ਨਾ ਦੱਸੋ ਹੁਣ ਇਹ ਮੈਗੀ ਨਾਲ ਕਿਤੇ ਕੁਛ ਵੱਖ ਬਣੀਆਂ ਗਈਆਂ ਹੈ? ਟੇਸਟੀ ਹੈ ਨਾ? ਓਫੋ ਭੈਣੇ ਗਰਮੀ, ਮੈਂ ਤਾਂ ਮਰਨ ਵਾਲੀ ਹੋ ਗਈ, ਮਸਾਂ ਆ ਕੇ ਕਮਰੇ 'ਚ ਡਿੱਗੀ ਐ। ਇੰਨੀ ਜ਼ਿਆਦਾ ਗਰਮੀ, ਫਿਰ ਵੀ ਨਹੀਂ ਕਿਤੇ ਬੱਦਲ ਬਣਦੇ ਹੈਗੇ। ਕੀ ਹਾਲ ਹੈ? ਇੰਚੀ ਟੇਪ ਕਿੱਧਰ ਫਿਰਦਾ ਹੈ? ਮੈਂ ਕੱਪੜੇ ਸਿਉਂਦੀ ਸਿਉਂਦੀ ਨੇ ਦੇਖਿਆ, ਬੀਬੀ ਪੁੱਛੀ ਜਾਂਦੀ, ਪਤਾ ਨਹੀਂ ਕੀ ਸੀਗਾ। ਕੁੜੀਏ ਇੱਧਰ ਕੁਛ ਆਇਆ ਹੋ ਗਿਆ, ਉਹ ਸੀ ਪਤਾ ਨਹੀਂ ਤਾਂ ਚਾਨਣ ਗੀਰਾ ਕੇ ਕੀ ਆ। ਉਹ ਪਸ਼ੂ ਵਾਲੇ ਚ ਹੋ ਸੀ ਥੱਲੇ ਉਹ ਸੀ।
ਮੇਰੀ ਆਵਾਜ਼ ਸੁਣ ਕੇ ਨਾ ਉੱਧਰ ਚਲਿਆ ਗਿਆ। ਪਤਾ ਨਹੀਂ ਯਾਰ, ਸੱਪ ਸੱਪ ਸੀਨ ਆ, ਪਤਾ ਨਹੀਂ। ਤੂੰ ਇੱਥੇ ਬੈਠੀ ਸੀਗੀ, ਮੈਨੂੰ ਉੱਥੋਂ ਦੀ ਖਿੜਕੀ ਵਿੱਚ ਦੀ ਦਿਸਿਆ।
ਕੀ ਸੀ ਮਮਾ?
ਪਤਾ ਨਹੀਂ ਬੀਬੀ ਉਹ ਕੀ ਹੁੰਦੀ ਹੈ, ਸੱਪ ਸੀਨ ਸੀ, ਪਤਾ ਨਹੀਂ ਉਹ ਸੀ।
ਕਿੱਥੇ ਫਿਰਦੀ ਹੈ?
ਉਹ ਗਈ ਤੂੜੀ ਵਾਲੇ ਚ ਗਈ।
ਆ।
ਹਾਂ, ਐਨਾ ਮੈਨੂੰ ਕਲੀਅਰ ਨਹੀਂ ਵੀ ਪਤਾ ਨਹੀਂ ਤਾਂ ਕੀ ਕਹਿੰਦੇ ਹੁੰਦੇ ਹੈਗੇ, ਕੋੜ ਕਿਰਲਾ ਗਾ।
ਸਬਜ਼ੀ। ਕੋੜ ਕਰਨਾ ਸਬਸਿਡੀ ਅੱਗੇ ਵੀ ਆਈ ਸੀ ਆਪਣੀ।
ਹਾਂ।
ਉਹੀ ਹੈ।
ਲੰਬੀ ਜੀ ਪੂਛ ਵਾਲੀ। ਤੂੜੀ ਵਾਲੇ ਚ ਵੜ ਗਈ। ਮੈਂ ਇੱਥੇ ਆਹ ਸਿਉਈ ਜਾਂਦੀ ਸੀਗੀ, ਮੇਰੇ ਇੱਕਦਮ ਜਿਹਾ ਧਿਆਨ ਜਿਹਾ ਪਿਆ ਉਧਰ, ਮੈਂ ਕਿਹਾ ਕੀ ਜਾਈ ਜਾਂਦਾਗਾ। ਹੁਣ ਆਹ ਗਰਮੀ ਚ ਆਹੀ ਕੁਛ ਨਿਕਲਿਆ ਕਰੂਗਾ। ਨਬੂ।
ਉਧਰ ਚਾਚੇ ਕੇ ਪੁੱਛ ਲੈ ਬਈ ਫਿਰ ਤੂੰ, ਸਾਡੇ ਨੂੰ ਤਾਂ ਵਿਹਲੀ ਆ।
ਨਾਲੇ ਇੱਕ ਉਹ ਗੱਲ ਹੋਰ ਆ, ਉਹ ਬੰਨ ਬੁੰਨਾ ਸਾਡੇ ਤੌਰ ਤੋਂ ਸਾਡੇ।
ਲਓ ਜੀ, ਚੱਕਤੀ ਮਾਰਤੀ।
ਮਰ ਗਈ ਨੀ?
ਹੋਰ ਮਰ ਗਈ।
ਪਾਪਾ ਫਲੱਸ਼ 'ਚ ਵੜ ਗਈ ਸੀਗੀ ਉਹ, ਤੇ ਉਹ ਪਾਪੇ ਨੂੰ ਤਾਂ ਦਿਸੀ ਨਹੀਂ, ਪਾਪਾ ਗਾਂਹ ਜਾ ਕੇ ਸੋਟੀਆਂ ਮਾਰੀ ਗਿਆ ਤੇ ਇਹਦੇ ਡੈਡੀ ਨੇ ਵਾਵਾ ਉਧਰੋਂ ਇਹਦਾ ਡੈਡੀ ਆ ਗਿਆ ਤੇ ਉਹਨੇ ਦੇਖ ਲਈ ਤੇ ਉਹ ਖੂੰਜੇ 'ਚ ਬੈਠੀ ਸੀਗੀ, ਗੋਹ ਦਾ ਬੱਚਾ।
ਉਹਦਾ ਬੱਚਾ?
ਹਾਂ।
ਉਹਦਾ ਬੱਚਾ ਨਹੀਂ, ਉਹ ਅਰਸੇ ਦਾ ਬੱਚਾ ਹੋਊਗਾ।
ਕਿਹਦਾ?
ਸਬਸਿਡੀ ਦਾ।
ਮੈਨੂੰ ਨਹੀਂ ਪਤਾ। ਹਾਏ ਨੀ ਕਿਹਦਾ ਬੱਚਾ ਸੀ? ਹਾਏ, ਆ ਫਲੱਸ਼ 'ਚ ਬੈਠੀ ਸੀ।
ਆ ਮੈਂ ਨਹੀਂ ਸੀ, ਸਿੰਮੂ।
ਸਿੰਮੂ ਬੈਠੀ ਸੀ ਵਿੱਚ।
ਚਾਰ ਲੱਗੀ ਸੀ ਜੇ।
ਹਾਂ।
ਮੈਂ ਕਿਹਾ ਚਾਰ ਦਿਨ ਰਣਾ ਲਾ ਕੇ ਦਾਰੂ ਮੈਂ ਕਿਹਾ ਚੰਗਾ ਆਹ ਮੈਂ ਪਿਸ਼ਾਬ ਕਰਿਆ ਵਾ ਤੇ ਪਹਿਲਾਂ ਮੈਂ ਗੁਸਲਖਾਨੇ ਚ ਵੜ ਗਈ ਤੇ ਗੁਸਲਖਾਨੇ ਚ ਇਹਨੇ ਕਰਿਆ ਵੀ ਤੇ ਫਿਰ ਉੱਧਰ ਵੜ ਗਈ ਤੇ ਅਗਲੇ ਦਿਨ ਫਿਰ ਐਡਾ ਸੱਪ ਫਿਰਦਾ ਆਪਣੇ।
ਹੈ ਉਹ ਨਾ ਤੂੜੀ ਵਾਲੇ ਚ ਸੀ, ਮੁੜ ਕੇ ਮੈਂ ਤਾਂ ਸਟਿਚ ਕਰਨ ਲੱਗ ਗਈ ਤੇ ਮੈਂ ਤਾਂ ਧਿਆਨ
ਤੂੜੀ ਵਾਲੇ ਚ ਵੜ ਗਈ ਸੀਗੀ ਪਹਿਲਾਂ ਮੈਂ ਆਈ ਸੀ, ਫਿਰ ਉਹ ਪਹਿਲਾਂ ਬਾਹਰੋਂ ਆਈ, ਫਿਰ ਤਾਂ ਸਾਰਾ
ਅੱਜ ਹਮਨੇ ਪਾਣੀ ਲਾਇਆ।
ਵੜ ਗਈ ਬਾਥਰੂਮ ਚ। ਮੈਂ ਕਿਹਾ
ਸਾਡਾ ਕਦੋਂ ਦਾ ਉਹਨੇ ਭੁਚਾਲ ਪਾ ਰੱਖਿਆ ਹੈਗਾ। ਪਾਪੇ ਦੀ ਬੈਕ ਸੀਗੀ ਤੇ ਬੈਕ ਬੈਠੀ ਖੂੰਜੇ 'ਚ। ਲਓ ਜੀ, ਟਾਈਮ ਹੋ ਗਿਆ 5 ਦਾ ਤੇ ਅੱਜ ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਕਿ ਭਾਜੀ ਨੂੰ ਵੀ ਵੀਡੀਓ ਦੇ ਵਿੱਚ ਲਿਆਓ।
ਹਾਏ ਗਰਮੀ।
ਭਾਜੀ ਆਏ ਸੀ ਹੁਣੀ ਡਿਊਟੀ ਤੋਂ ਤੇ ਨਾਲ ਦੀ ਨਾਲ ਹੀ ਫਿਰ ਮੈਂ ਕਿਹਾ ਚਲੋ ਕੈਮਰਾ ਔਨ ਕਰਦੇ ਆ, ਇਹਨਾਂ ਨੂੰ ਵੀ ਦਿਖਾਉਣੇ ਆ ਵੀ। ਮੈਂ ਕਿਹਾ ਭੈਣੇ ਪਹਿਲਾਂ ਆਉਂਦੇ ਹੁੰਦੇ ਸੀ ਵੀਡੀਓ 'ਚ, ਹੁਣ ਕੰਮਾਂ ਕਾਰਾਂ ਦੇ ਵਿੱਚ ਹੀ ਇੰਨਾ ਜ਼ਿਆਦਾ ਬਿਜ਼ੀ ਆ। ਮੈਂ ਕਿਹਾ ਤੁਸੀਂ ਪਿਛਲੇ ਵਲੌਗ ਦੇਖ ਲਿਓ, ਉਹਨਾਂ 'ਚ ਆਉਣਗੇ। ਤੇ ਤੁਸੀਂ ਮੌਕੇ ਤੇ ਹੀ ਐਂਟਰੀ ਮਾਰੀ। ਮੈਂ ਫੇਰ ਭੁੱਲ ਜਾਂਦੀ ਹੈਗੀ ਕਿ ਗੋਹ ਦਾ ਬੱਚਾ ਸੀ ਹਨਾ? ਨਹੀਂ, ਚਾਨਣ ਹੀਰੇ ਦਾ।
ਚੰਨਣ ਕੀ ਰਾਜਾ ਸੀਗਾ।
ਚੰਨਣ ਹੀਰਾ ਖਣੀ ਗੋਹ, ਪਤਾ ਹੀ ਨਹੀਂ।
ਹੈ।
ਜੇ ਵਿੱਚ ਬੈਠੀ ਹੁੰਦੀ ਤਾਂ ਫਲੱਸ਼ 'ਚ।
ਮੈਂ ਸਰ ਪੱਟ।
ਲਓ ਜੀ, ਬੇਬੀ ਪਿੰਕ ਜਿਹੜੀ ਆਪਾਂ ਕੱਟੀ ਸੀਗੀ ਬਾਟਮ, ਉਹ ਕਰਤੀ ਸਟਿਚ, ਦੋ ਕਰਤੀਆਂ ਤੇ ਦੋ ਹਜੇ ਹੋਰ ਕਿਸੇ ਡੱਡ ਭੈਣ ਦੀਆਂ ਆ ਗਈਆਂ, ਉਹਨਾਂ ਦੀਆਂ ਕਰਨੀਆਂ ਹੈਗੀਆਂ।
ਆ ਚਲੋ ਉਹ ਲਾ ਦੇ। ਆ
ਤੇ ਬੀਬੀ ਜੀ ਨੇ ਕੱਟ ਤੀ ਸਬਜ਼ੀ।
ਇਹ ਨਿੰਬੂ ਹੈ।
ਤੇ ਟਾਈਮ ਵੀ ਜਿਹੜਾ ਅੱਜ ਬਹੁਤ ਜ਼ਿਆਦਾ ਹੋ ਗਿਆ ਅੰਦਰ ਬੈਠਿਆਂ ਨੂੰ, 5:15 ਹੋ ਗਏ। ਤੇ ਮੈਂ ਧਾਰਾਂ ਵਗੈਰਾ ਵੀ ਕੱਢਣੀਆਂ, ਭਾਂਡੇ ਵੀ ਮਾਂਜਣੇ ਤੇ ਦੁੱਧ ਬਾਅਦ ਵੀ ਜਿਹੜਾ ਸਾਂਭਣਾ ਹੈਗਾ ਗਾ।
ਦਾਲ ਮੁੰਡਾ।
ਮੈਂ ਤਾਂ ਆਖਿਆ ਕਿਤੇ ਛਾਂ ਜਿਹੀ ਹੁੰਦੀ, ਕਿਤੇ ਹੋਰ ਨਾ ਮੌਸਮ ਹੋ ਜੇ। ਤੇ ਲੈ ਪੁੱਤ, ਮੈਂ ਸਬਜ਼ੀ ਧੋ ਜਾ, ਪਿਆਜ਼ ਰਹਿ ਗਏ ਕੱਟਣ ਵਾਲੇ, ਉਹ ਆਪਾਂ ਬੀਬੀ ਨੂੰ ਫੜਾਉਣੇ ਆ।
ਮੰਮਾ, ਇਹਦੇ
ਟਿੰਡੋ ਕੋ ਸੁੱਟਤੀ ਥੱਲੇ ਕਿ ਨਿੰਬੂ ਆ?
ਤਿੰਨ ਨਿੰਬੂ ਆ।
ਲੈ ਮੈਂ ਇਹਨੂੰ ਸਬਜ਼ੀ ਧੋ ਦਾਂ ਕਰਾਂ, ਮੈਨੂੰ ਫੜਾ ਦੇ ਕਰਾਂ। ਬੀਬੀ ਨੂੰ ਪਿਆਜ਼ ਫੜਾ ਦੇ ਪਲੀਜ਼, ਇੰਨੀ ਹੈਲਪ ਕਰ ਦੇ।
ਕਿੰਨੇ?
ਪਿਆਜ਼ ਜਿਵੇਂ ਤੜਕਾ ਲਾਉਣਾਗਾ, ਫੜਾ ਦੇ, ਵੱਡੇ ਸਾਰੇ ਫੜਾ ਦੀ। ਜੇ ਤਾਂ ਟਾਈਮ ਮਿਲਿਆ ਤਾਂ ਮੈਂ ਦੋਨੋਂ ਸਬਜ਼ੀਆਂ ਬਣਾ ਦੂੰਗੀ।
ਕਿੰਨੇ?
ਹਾਂ, ਪੰਜ ਛੇ ਫੜਾ ਦੇ।
ਕਿੰਨੇ? ਪੰਜ ਫੜਾ ਦੂੰਗਾ।
ਕਾਊਂਟ ਕਰਕੇ ਫੜਾਉਣੇ ਆ, ਚਲ ਕੋਈ ਗੱਲ ਨਹੀਂ, ਜਿੰਨੇ ਫੜਾਉਣੇ ਫੜਾ ਦੇ। ਜੇ ਦੋ ਸਬਜ਼ੀਆਂ ਕੱਟਤੀਆਂ ਬੀਬੀ ਨੇ, ਇੱਕ ਦੇਸੀ ਟਿੰਡੋ ਤੇ ਇੱਕ ਕੱਦੂ। ਤੇ ਫਿਰ ਦੇਖਦੇ ਹਾਂ, ਟਾਈਮ ਮਿਲਿਆ ਤਾਂ ਦੋਨੇ ਬਣਾ ਦੂੰਗੀ, ਇੱਕ ਤਾਂ ਬਣਾਈ ਦੇਣੀ, ਨਹੀਂ ਫਿਰ ਇੱਕ ਸੁਬਾਹ ਲਾ ਦਾਂਗੇ ਤੜਕਾ। ਮੈਂ ਡਾ ਦੇਣੀ ਮੰਜਾ ਪੁੱਤ, ਮੈਂ ਡਾਵਾਂ। ਲੈ ਸਮਰੀਤ, ਸ਼ੀਸ਼ਾ ਫੁੱਟ ਜੂਰਿਆ।
ਨਹੀਂ ਫੜਦਾ, ਲੈ ਆਪਣੇ ਨੂੰ ਲੈ ਲੈ।
ਦੇਖੀ ਜਾਂਦੀ ਹੈ ਦਾਦੀ ਪੋਤੀ।
ਲੈ ਲੈ ਲੈ, ਇੱਧਰ ਬਹਿ ਜਾ, ਤੂੰ ਤੂੰ ਲੈ ਜਾ।
ਸਾਰਿਆਂ ਤੋਂ ਪਹਿਲਾਂ ਮੈਂ ਧਾਰਾਂ ਹੀ ਕੱਢ ਕੇ ਲਿਆਵਾਂ, ਕਿਉਂਕਿ ਤੜਕੇ ਮੈਂ ਹੱਸਦੀ ਹਾਂ ਉੱਠ ਕੇ 4:30 ਵਜੇ ਕੱਢ ਲਈਦੇ ਆ, ਫਿਰ ਲੇਟ ਹੋ ਜਾਂਦੇ ਆ ਫਿਰ ਰਾਤਾਂ, ਕਿਉਂਕਿ ਛੋਟੀਆਂ, ਮੁੜ ਕੇ ਤੜਕੇ ਨੂੰ ਦੁੱਧ ਥੋੜਾ ਹੁੰਦਾ।
ਗੰਢੇ ਪਾ ਦੇ ਛਾਣੀ ਚ 10 ਵਾਰ ਥੋੜੇ ਜਿਹੇ ਪਾਵਾਂਗੇ ਤੜਕੇ ਨੂੰ, ਕੁਛ ਇਹ ਚ ਪਾ ਦਾਂਗੇ ਟਿੰਡੋ ਚ, ਇਹ ਵੀ ਚੀਰ ਕੇ ਪਾ ਦੇ ਪੱਤੇ।
ਹਾਂ, ਗੰਢੇ ਲਿਆਉਣੇ ਆ। ਫੜੀ। ਤੇਰੀ ਗੁੱਤ ਕਰਨੀ ਆ ਹਜੇ, ਮੁੜ ਕੇ ਉਲਝ ਜੂਗੀ। ਜੇ ਕੰਘਾ ਲੈ ਕੇ ਆ ਪਹਿਲਾਂ, ਤੇਰੀ ਗੁੱਤ ਕਰਾਂ, ਫੇਰ ਹੀ ਮੈਂ ਕੋਈ ਕੰਮ ਕਰੂੰਗੀ।
ਹੋਰ ਕੰਘਾ ਚੱਕ ਲੈ।
ਮੈਂ ਵੇਖਿਆ ਨਹੀਂ ਆ।
ਹਾਏ, ਪੱਖਾ ਲਾਵਾਂ?
ਲਾ ਦੇ। ਉਹ ਛਾਣਨੀ ਚ ਪਾ ਕੇ ਲਿਆਉਂਦੀ ਪੁੱਤ ਗੰਢੇ।
ਹੁਣ ਮੈਂ ਭੁੱਲ ਗਿਆ ਸੀ।
ਮੈਂ ਫੜਾ ਦੇਣੀ ਆ ਤਾਂ ਮੈਂ ਉੱਥੇ ਪਿਆ ਗਾ, ਕੋਈ ਗੱਲ ਨਹੀਂ।
ਇੱਧਰ ਰੱਖ ਲੈ, ਇੰਨੇ ਖੋਲ ਲਿਆ ਦੇ।
1, 2, 3, 4, 5।
ਪੰਜ
ਫਿਰ ਉਹ ਸਬਜ਼ੀ ਟਿੰਡੋ ਚ ਵੀ ਪਾਉਣੇ ਹੋਣਗੇ।
ਕਿੰਨੇ ਚ ਪਾਵਾਂਗੇ ਇੰਦਰ ਤੇ ਬਾਹਰ
ਕਹਿੰਦੀ ਕੁਛ ਨਹੀਂ ਹੁੰਦਾ, ਫੜਾਉਣ ਦੀ ਮਾਰੀ ਕਹਿੰਦੀ ਇੰਨੀ ਬਹੁਤ ਹੈ।
ਬਾਹਰ ਸੁੱਕੀ ਬਣਾਉਂਦੇ।
ਕਾਦੀ? ਟਿੰਡੋ ਦੀ ਤੇ ਬੀਬੀ ਸੁੱਕੀ ਬਣੂਗੀ ਸਬਜ਼ੀ।
ਹੈਂ?
ਟਿੰਡੋ ਦੀ ਤਾਂ ਸੁੱਕੀ ਬਣੂਗੀ, ਖੇਤ ਲੈ ਜਾਣਗੇ ਸੁਬਾਹ।
ਚੱਲ ਚੰਗਾ।
ਠੀਕ ਹੈ, ਮੈਂ ਤੈਨੂੰ ਪੱਖਾ ਲਾ ਕੇ ਦੇਵਾਂ।
ਨਾ ਲੈ ਆਈ ਸੀ ਪਾ ਲੈ। ਅੱਛਾ, ਬਾਹਰ ਨਿਕਲਣ ਨੂੰ ਜੀ ਨਹੀਂ ਕਰੇ।
ਜੀ ਨਹੀਂ ਕਰਦਾ, ਗਰਮੀ ਕਿੰਨੀ ਹੈਗੀ, ਪਤਾ ਨਹੀਂ ਕਿਉਂ ਇੰਨਾ ਏ ਸੇਕ ਮਾਰੀ ਜਾਂਦੀ।
ਇਹਦੇ ਵਿੱਚ ਵੀ ਆਈ ਚ ਪਾ ਦੇ ਤਾਰ ਜੀ।
ਕੋਈ ਗੱਲ ਨਹੀਂ, ਜਦੋਂ ਮੈਂ ਇੱਥੇ ਭਾਂਡੇ ਮਾਂਜਣ ਲੱਗੀ ਉਦੋਂ ਤਾਂ ਉਹ ਕਰ ਦੂੰਗੀ ਡਾਣੇ ਦੇ ਵਿੱਚ। ਚੱਲੇ ਨੀ ਕਿ ਛੱਡੇ ਹੀ ਮੈਂ?
ਇੱਥੋਂ ਬੰਦ ਕਰੇ ਹੋ।
ਨਹੀਂ ਨਹੀਂ, ਸੋਚੀ ਨਹੀਂ ਛੱਡੀ ਹੈਗੀ। ਚੱਲ ਪਿਆ। ਲੈ ਸਮਰੀਤ, ਤੇਰੀ ਗੁੱਤ ਕਰਾਂ, ਉਦੋਂ ਕਰਾਈ ਨਹੀਂ ਦੁਪਹਿਰੇ ਇਹਨੇ।
ਮੈਂ ਪੁੱਤ ਜਮਾ ਹੀ ਮਾੜੇ ਮਾੜੇ ਲੈ ਕੇ ਆਉਣਾ ਹੈਗਾ।
ਕੋਈ ਗੱਲ ਨਹੀਂ, ਮੈਂ ਫੜਾ ਦੂੰ।
ਲਓ ਜੀ, ਸਬਜ਼ੀ ਦਿੱਤੀ ਆਪਾਂ ਬਣਾ, ਨਾਲੇ ਗੁੰਨ ਤਾਂ ਆਟਾ। ਸਬਜ਼ੀ ਅੱਜ ਮੈਨੂੰ ਬਣਾਉਣੀਆਂ ਪੈ ਗਈਆਂ ਦੋ। ਨਾਲ ਤਾਂ ਮੈਂ ਬਣਾਈ ਹੈ ਟਿੰਡੋ ਦੀ, ਇੱਕ ਸਾਈਡ ਮੈਂ ਬਣਾਤੀ ਸੀਗੀ, ਕੁੱਕਰ ਦੇ ਵਿੱਚ ਪਈ ਹੈ ਕੱਦੂ ਦੀ। ਤੇ ਆਟਾ ਵਗੈਰਾ ਵੀ ਆਪਾਂ ਦਿੱਤਾ ਗੁੰਨ ਤੇ, ਪਰ ਹਾਲ ਕੋਈ ਨਹੀਂ ਹੈਗਾ ਰਸੋਈ ਦੇ ਵਿੱਚ, ਤਾਂ ਇੰਨਾ ਜ਼ਿਆਦਾ ਬੁਰਾ ਹਾਲ ਹੁੰਦਾ, ਮਰਨ ਵਾਲੇ ਹੋ ਜਾਈਦਾ। ਹੁਣ ਮੈਂ ਜਾਂਦੀ ਸੀਗੀ ਪਸ਼ੂਆਂ ਵੱਲ, ਕਿਉਂਕਿ ਪਾਪਾ ਜੀ ਵੀ ਖੇਤ ਗਏ ਤੇ ਇਹ ਵੀ ਖੇਤ ਗਏ, ਫਿਰ ਤਾਂ ਕਰਕੇ ਹੁਣ ਮੈਨੂੰ ਪਸ਼ੂ ਵਗੈਰਾ ਵੀ ਜਿਹੜੇ ਸਾਈਡ ਤੇ ਟਾਲਣੇ ਪੈਣਗੇ, ਸੁੰਬਰਨਾ ਪੈਣਾ। ਉਧਰ ਵੀ ਇੰਨਾ ਜ਼ਿਆਦਾ ਅੱਜ ਖਲਾਰਾ ਪਿਆ ਪਿਆ, ਮੈਟ ਵਗੈਰਾ ਵੀ ਦੇਣੀ ਆ, ਸਾਫ਼ ਕਰਦੀ ਆ। ਹੋਰ ਬੀਬੀ, ਕਿੰਨੀ ਠੰਡ ਹੈ?
ਗੋਰੀ
ਬਹੁਤ ਭੈਣੇ ਪਾਣ ਲੱਗੀ ਜਾਂਦਾ, ਸਹੀ ਗੱਲ ਹੈ, ਕੱਕਰ ਵਰੀ ਜਾਂਦਾ ਜਮਾ, ਕੋਈ ਹਾਲ ਨਹੀਂ ਹੈਗਾ ਗਾ।
ਪਾਲਾ ਲੱਗੀ ਜਾਂਦਾ। ਹਾਏ, ਹੋਰ ਦਿਨ ਤਾਂ ਲਾਇਆ ਨਹੀਂ ਕਦੇ।
ਅੱਜ ਮੇਰੇ ਪਤੀ ਨੇ ਹੈਲਪ ਕੀਤੀ ਵਿਚਾਰੇ ਨੇ, ਸਾਰੇ ਰੂਮ ਦੇ ਵਿੱਚੋਂ ਨਾ ਝਾੜੂ ਕੱਢ ਲਏ, ਕਿਉਂਕਿ ਜਦੋਂ ਕੱਪੜੇ ਸਟਿਚ ਕਰਦੇ ਨਾ, ਕਟਿੰਗ ਵਗੈਰਾ ਥੋੜੀ ਜਿਹੀ ਉੱਥੇ ਜ਼ਿਆਦਾ ਕਾਤਰਾਂ ਵਗੈਰਾ ਪਈਆਂ ਹੁੰਦੀਆਂ। ਕਹਿੰਦੀ ਮੰਮਾ ਮੈਂ ਹੈਲਪ ਕਰਦੀ ਹਾਂ। ਹੁਣ ਫਿਰ ਇਹਨੇ ਬਹਾਨੇ ਨਾਲ ਫੋਨ ਦੇਖ ਲੂਗੀ ਵੀ ਮੰਮਾ ਨੇ ਕੁਛ ਕਹਿਣਾ ਨਹੀਂ। ਓਏ ਕੋਪੜੀ। ਚਲੋ ਭਈ, ਦੁੱਧ ਵਾਲੀਆਂ ਬਾਲਟੀਆਂ ਜੀ ਮੇਰੀਆਂ ਧੋਣ ਵਾਲੀਆਂ ਪਈਆਂ ਸੀ। ਚਲੋ ਚੱਲੀਏ। ਕੀ ਲੈ ਕੇ ਆਏ ਹੋ?
ਮੰਮਾ ਜੀ, ਮੈਂ ਤੁਹਾਨੂੰ ਸਰਪ੍ਰਾਈਜ਼ ਦਿੱਤਾ, ਤੁਹਾਡੇ ਪਸੰਦ ਦੇ ਗੋਲੇ ਲੈ ਕੇ ਆਇਆ।
ਹਾਂਜੀ, ਬੱਦਲ ਦੇਖੋ ਕੀ। ਹਾਏ ਦੇ, ਕਿਹੜੇ ਗੋਲੇ ਲੈ ਕੇ ਆਇਆ? ਇਮਲੀ ਵਾਲੇ? ਵਾਓ,
ਦੇਖੋ ਤਾਂ ਸਹੀ ਤੁਸੀਂ।
ਇੱਕ ਦੇ ਦੇ ਬਈ, ਬਾਕੀ ਤੂੰ ਖਾ ਲਾ। ਬਹੁਤ ਜ਼ਿਆਦਾ ਟੇਸਟੀ ਹੁੰਦੇ ਇਹ ਗੋਲੇ।
ਬਸ ਮੇਰੇ ਕੋਲ ਪੈਸੇ ਜੀ, ਮੈਂ ਤੇ ਦੋ ਖਾਊਂਗਾ, ਤੁਹਾਨੂੰ ਇੱਕ ਦਊਂਗਾ।
ਚਲ ਕੋਈ ਨਹੀਂ, ਮੈਂ ਕੱਪੜੇ ਪ੍ਰੈਸ ਕਰਦੀ ਆ, ਫਿਰ ਲੱਗਦੀ ਆ ਰੋਟੀ, ਠੀਕ ਹੈ?
ਅਦਾ ਚਾਚੀ, ਮੇਰੇ ਕੋਲ ਕਿੰਨੇ ਬੱਚੇ ਆ?
ਹੁਣ ਬਾਹਰ ਨਾ ਜਾਇਓ ਖੇਡਣ, ਗਰਮੀ ਹੈਗੀ।
ਮੰਮਾ ਜੀ, ਹਜੇ ਤੁਸੀਂ ਖਾਧੀ ਨਹੀਂ ਰੋਟੀ?
ਬਸ ਖਾ ਲਈ, ਸਾਰੇ ਕੰਮ ਕਾਰ ਨਿਬੇੜ ਲਏ।
ਤੇ ਮਸ਼ੀਨ, ਮੰਮਾ ਜੀ, ਇੱਥੇ ਮਸ਼ੀਨ ਪਈ ਆ, ਮਸ਼ੀਨ ਪਈ ਆ, ਤੇ ਹਜੇ ਵੀ ਤੁਸੀਂ ਕੰਮ ਕਰਨਾ ਮਸ਼ੀਨ ਦਾ? ਫਿਰ ਬਾਹਰ ਕਿਉਂ ਨਹੀਂ ਕੱਢੀ?
ਮੈਨੂੰ ਐ ਸੀ ਜੇ ਤੇਰੇ ਡੈਡੀ ਵਰਗੇ ਖੇਤੋਂ ਲੇਟ ਹੋ ਗਏ ਤਾਂ ਚਲੋ ਓਨਾ ਚਿਰ ਮੈਂ ਬੈਠ ਜਾਊਂਗੀ ਮਸ਼ੀਨ ਤੇ। ਚਲ ਅੱਜ ਹੀ 8 ਵਜੇ ਨੂੰ ਘਰੇ ਆ ਗਏ ਸਾਰੇ, ਤਾਂ ਕਰਕੇ ਹੁਣ ਰੋਟੀ ਪਾਣੀ ਖਾ ਲਿਆ, ਛਕ ਲਿਆ, 8:45 ਹੋ ਗਏ, ਬਸ ਭਾਂਡੇ ਮਾਂਜਣ ਲੱਗੀ ਆ। ਮੂਡ ਬਣਿਆ ਤਾਂ ਇਹ ਨਹੀਂ ਪਤਾ ਬੈਠ ਹੀ ਜਾਵਾਂ, ਕੋਈ ਸਲਵਾਰ ਵਗੈਰਾ ਜਾਣੀ ਕਿ ਬਾਟਮ ਅਪ ਕੋਈ ਖੜੀ ਕਰ ਦਈਏ, ਨਹੀਂ ਤਾਂ ਨਹੀਂ ਸੀ।
ਲੱਸੀ ਪੀ ਰਹੇ ਆ ਮੋਮ। ਲੱਸੀ ਰੋਟੀ ਖਾ ਕੇ ਦਾਲ ਸਾਰੀ ਛੱਡ ਦਿੰਦੇ ਆ, ਪਰ ਅਸੀਂ ਵੀ ਇੰਨਾ ਵਰਗੇ ਹੀ ਆ, ਅਸੀਂ ਵੀ ਦਾਲ ਛੱਡਦੇ ਹੀ ਆ।
ਨਾਲ ਜਿਹੜੀ ਟਿੰਡੋ ਦੀ ਸਬਜ਼ੀ ਸੀਗੀ ਉਹ ਵੱਧ ਸਵਾਦ ਲੱਗੀ, ਕੱਦੂ ਸਵਾਦ ਨਹੀਂ ਲੱਗਿਆ। ਫਿਰ ਜਦੋਂ ਉਹ ਵੱਧ ਟੇਸਟੀ ਲੱਗੀ ਤਾਂ ਕਰਕੇ ਤੇਰੇ ਡੈਡੀ ਨੇ ਵੀ ਇਹ ਘੱਟ ਖਾਧੀ।
ਚਲੋ ਜੀ, ਇਸ ਦੇ ਨਾਲ ਹੀ ਰੋਟੀ ਪਾਣੀ ਖਾਣ ਦੇ ਨਾਲ ਆਪਾਂ ਕਰਦੇ ਆਪਣੇ ਬਲੌਗ the and. ਤੇ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਜ਼ਰੂਰ।
ਐਸੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਭੈਣਾਂ ਦੇ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਮੈਂਟ ਪੜ੍ਹ ਕੇ, ਹਨਾ, ਵੀ ਕਿੱਡੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਸਾਰਾ ਕੁਝ ਆਪਦੇ ਜਿਵੇਂ ਕੰਮ ਕਾਰ ਕਰਦੇ ਆ, ਹਨਾ, ਇੱਥੋਂ ਪਤਾ ਲੱਗ ਜਾਂਦਾ ਹੁੰਦਾ ਕਿ ਸਾਰੀਆਂ ਜਿੰਨੇ ਵੀ ਕਮੈਂਟ ਆਉਂਦੇ ਆ ਨਾ, ਸਾਰੇ ਜਿਹੜੇ ਬਲੌਗ ਨੂੰ ਫੁੱਲ ਵਾਚ ਕਰਦੇ ਆ, ਫੇਰ ਹੀ ਆਪਾਂ ਨੂੰ ਸਾਰੀਆਂ ਗੱਲਾਂ ਬਾਤਾਂ ਦਾ ਪਤਾ ਲੱਗਦਾ ਹਨਾ ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਬਾਏ।